ਅੱਜ ਵਾਰਡ ਨੰਬਰ 15 ਦੇ ਵਿੱਚ ਤੁਹਾਡੇ ਮੁੱਖ ਦਫ਼ਤਰ ਦੇ ਵਿੱਚ ਮੀਟਿੰਗ ਰੱਖੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਕੀ ਕਹਿਣਾ ਚਾਹੁੰਦੇ ਹੋ ਆਵਾਮ ਨੂੰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜਸਪ੍ਰੀਤ ਕੌਰ, ਵਾਰਡ ਨੰਬਰ 15 ਤੋਂ ਕੌਂਸਲਰ। ਸੋ ਅੱਜ ਸਾਡੇ ਦਫ਼ਤਰ ਵਿੱਚ, ਮੁੱਖ ਦਫ਼ਤਰ ਵਿੱਚ ਮੀਟਿੰਗ ਰੱਖੀ ਗਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਜਿਹੜੇ ਕਿ ਪੂਰੇ ਸਮਾਜ ਦੇ ਨੂੰ ਇੱਕ ਮੈਸੇਜ ਆ ਕਿ ਜਿਵੇਂ ਕਿ ਲੋਹੇ ਨੂੰ ਜੰਗ ਹੌਲੀ ਹੌਲੀ ਲੱਗਦਾ ਲੱਗਦਾ ਉਹ ਪੂਰਾ ਮਤਲਬ ਕਿ ਜੰਗਾਲ ਦੇ ਨਾਲ ਗਾਲ ਦਿੰਦਾ, ਤੇ ਇਹੋ ਜਿਹਾ ਇੱਕ ਨਸ਼ਾ ਵੀ ਇੱਕ ਇਹੋ ਜਿਹੀ ਚੀਜ਼ ਆ ਕਿ ਬੰਦੇ ਦੇ ਮਤਲਬ ਅੰਦਰ ਪੂਰਾ ਸਰੀਰ ਇੱਕ ਤਬਾਹ ਕਰ ਦਿੰਦਾ ਆ ਤੇ ਮਤਲਬ ਉਹਨਾਂ ਦਾ ਪਰਿਵਾਰ ਨੂੰ ਵੀ ਪੂਰਾ ਉਹ ਕਰ ਦਿੰਦਾ ਆ ਤਬਾਹ। ਤੇ ਸਾਡਾ ਇਹੀ ਮੈਸੇਜ ਆ ਕਿ ਅੱਜ ਜਿਹੜਾ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜੀ ਲਹਿਰ ਛੇੜੀ ਆ ਯੁੱਧ ਨਸ਼ਿਆਂ ਵਿਰੁੱਧ, ਸਾਡਾ ਵੀ ਪੂਰਾ ਯੋਗਦਾਨ, ਸਾਡੇ ਐਮਐਲਏ ਸਰ ਤੇ ਸਾਡੇ ਮੇਅਰ ਮੈਮ ਤੇ ਸਾਡੇ ਨਾਲ ਹੋਰ ਸਾਡੀ ਆਮ ਆਦਮੀ ਪਾਰਟੀ ਸਮੁੱਚੀ ਟੀਮ ਦਾ ਪੂਰਾ ਯੋਗਦਾਨ ਆ ਕਿ ਜਿਹੜੇ ਕਿ ਇਹ ਨਸ਼ੇ ਚੱਲ ਰਹੇ ਆ ਉਹਨਾਂ ਨੂੰ ਪੂਰੇ ਤੋਂ ਪੂਰੇ ਰੋਕਥਾਮ ਕੀਤੀ ਜਾਵੇ।
ਅੱਜ ਤੁਸੀਂ ਇੱਥੇ ਮੀਟਿੰਗ ਕਰਕੇ ਇੱਕ ਜੋ ਸਾਰੀ ਪਬਲਿਕ ਇਕੱਠੀ ਕੀਤੀ ਆ, ਮੁਹੱਲਾ ਨਿਵਾਸੀ ਇਕੱਠੇ ਕੀਤੇ ਆ, ਪੁਲਿਸ ਇਕੱਠੀ ਕੀਤੀ ਆ, ਇਹਦਾ ਅੱਜ ਮੇਨ ਮੋਟਿਵ ਕੀ ਆ ਤੁਹਾਡਾ ਅੱਜ?
ਅੱਜ ਜਿਹੜੇ ਆਪਣੇ ਸਾਡੇ ਪੁਲਿਸ ਕਰਮਚਾਰੀ ਆ ਤੇ ਜਿਹੜੇ ਮਹੱਲਾ ਨਿਵਾਸੀ ਸਾਰਿਆਂ ਨੂੰ ਇਕੱਠੇ ਕਰਨ ਦਾ ਇਹ ਸਾਡਾ ਮਕਸਦ ਆ ਕਿ ਇਹ ਮਤਲਬ ਅੱਗੇ ਤੋਂ ਅੱਗੇ ਸਾਡੇ ਜਿਹੜੇ ਕੀ ਮੈਸੇਜ ਪਹੁੰਚਾਣ ਕਿ ਅੱਜ ਸਾਡੇ ਵਾਰਡ 'ਚ ਵੀ ਮੀਟਿੰਗ ਹੋਈ ਆ ਤੇ ਇਹਨਾਂ ਨੂੰ ਅੱਗੇ ਤੋਂ ਅੱਗੇ ਮੈਸੇਜ ਪਹੁੰਚਾ ਕੇ ਨਸ਼ੇ ਰੋਕੇ ਜਾਣ।
ਇਹ ਕਿਤੇ ਨਾ ਕਿਤੇ ਪੂਰੇ ਲੁਧਿਆਣੇ ਦੇ ਵਿੱਚ ਇਹੋ ਜਿਹੀਆਂ ਲਹਿਰ ਹਰ ਪਾਸੇ ਆਮ ਆਦਮੀ ਪਾਰਟੀ ਚਲਾ ਰਹੀ ਹੈ। ਆਮ ਆਦਮੀ ਪਾਰਟੀ ਦਾ ਇਸ ਦਾ ਮੋਟਿਵ ਕੀ ਆ ਕਿ ਪੂਰੇ ਲੁਧਿਆਣੇ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਹੋਰ ਮੀਟਿੰਗਾਂ ਕਰਨ ਦਾ?
ਇਹ ਜਿਹੜਾ ਪੰਜਾਬ ਵਿੱਚ ਪੂਰੇ ਮਤਲਬ ਕਿ ਦੇਸ਼ 'ਚ ਮੀਟਿੰਗਾਂ ਹੋ ਰਹੀਆਂ, ਇਹਦਾ ਮੇਨ ਮੋਟਿਵ ਇਹ ਹੈ ਕਿ ਸਾਡਾ ਸਮਾਜ ਜਿਹੜਾ ਕੀ ਆ ਨਸ਼ੇ ਤੋਂ ਬਚ ਸਕੇ, ਜਿਹੜਾ ਕਿ ਨਸ਼ੇ ਨੇ ਲਹਿਰ 'ਚ।
ਜਿਵੇਂ ਕਿ ਦੇਖਿਆ ਜਾ ਰਿਹਾ, ਭਗਵੰਤ ਮਾਨ ਸਾਹਿਬ ਨਸ਼ੇ ਤਸਕਰਾਂ ਦੇ ਜਿਹੜੇ ਘਰ ਤੋੜ ਰਹੀ ਹੈ, ਜਿਹੜੇ ਘਰ ਦੇ ਉੱਤੇ ਅਟੈਕ ਹੋ ਰਹੇ ਨੇ, ਕਿਸੇ ਜਿਹੜੇ ਨੌਜਵਾਨਾਂ ਦੇ ਕਿਤੇ ਨਾ ਕਿਤੇ ਜਾਨਲੇਵਾ ਜਿਹੜੀ ਜਾਨ ਉਹਨਾਂ ਪਰਿਵਾਰਾਂ ਦੀ ਖਤਮ ਕੀਤੀ ਹੋਈ ਹੈ, ਨੌਜਵਾਨੀ ਖਤਮ ਕੀਤੀ ਹੈ, ਤੇ ਭਗਵੰਤ ਮਾਨ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ ਹੈ, ਤੁਹਾਨੂੰ ਲੱਗਦਾ ਹੈ ਕਿ ਉਸ ਉਪਰਾਲੇ ਦੇ ਨਾਲ ਫਰਕ ਪਏਗਾ ਕਿ ਲੋਕਾਂ ਨੂੰ ਵੀ ਜਿਹੜਾ ਕਿ ਪਾਰਟੀ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ?
ਜੀ, ਜਿਹੜਾ ਮਤਲਬ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੇ ਜਿਹੜਾ ਕਿ ਇੱਕ ਪੀਲਾ ਪੰਜਾ ਚਲਾਇਆ ਘਰਾਂ ਉੱਤੇ ਨਸ਼ਾ ਤਸਕਰਾਂ ਦੇ, ਉਹ ਬਿਲਕੁਲ ਹੀ ਸਹੀ ਕੀਤਾ ਹੈ। ਜਿਹੜੇ ਕਿ ਮਤਲਬ ਅੱਗੇ ਤੋਂ ਕੋਈ ਵੀ ਨਸ਼ਾ ਕਰਨ ਤੋਂ ਪਹਿਲਾਂ ਜਾਂ ਵੇਚਣ ਤੋਂ ਪਹਿਲਾਂ 100 ਵਾਰ ਸੋਚੂਗਾ ਕਿ ਮਤਲਬ ਕਿ ਘਰ ਬਣਾਉਣਾ ਸੌਖੀ ਗੱਲ ਨਹੀਂ, ਜਾਂ ਉਹਨਾਂ ਤੇ ਪੀਲਾ ਪੰਜਾ ਮਿੰਟ ਤੋਂ ਪਹਿਲਾਂ ਚੱਲੂਗਾ।
ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਭੈਣ ਕਿ ਟੋਲ ਨੰਬਰ ਜਿਹੜਾ ਦਿੱਤਾ ਗਿਆ, ਭਗਵੰਤ ਮਾਨ ਸਾਈਡ ਦਾ ਨੰਬਰ ਦਿੱਤਾ ਗਿਆ, ਜੇ ਕੋਈ ਨਸ਼ਾ ਤਸਕਰ ਹੈਗਾ, ਜੇ ਕੋਈ ਤੁਹਾਡੇ ਏਰੀਆ ਦੇ ਵਿੱਚ ਨਸ਼ਾ ਵੇਚਦਾ ਹੈ, ਤੇ ਉਸ ਨੰਬਰ ਦੇ ਉੱਤੇ ਜਿਹੜਾ ਕਿ ਤੁਸੀਂ ਕਾਲ ਕਰ ਸਕਦੇ ਹੋ ਜਾਂ ਮੈਸੇਜ ਪਾ ਸਕਦੇ ਹੋ ਜਾਂ ਵੀਡੀਓ ਬਣਾ ਕੇ ਪਾ ਸਕਦੇ ਹੋ, ਉਹਦੇ ਨਾਲ ਕੀ ਕਿਸੇ ਤਰੀਕੇ ਦੇ ਨਾਲ ਕਿਸੇ ਵਿਅਕਤੀ ਨੂੰ ਕੋਈ ਖਤਰਾ ਤਾਂ ਨਹੀਂ ਹੈ?
ਜੀ ਨਹੀਂ, ਜਿਹੜਾ ਉਹਨਾਂ ਨੇ ਆਪਣਾ ਨੰਬਰ ਜਾਰੀ ਕੀਤਾ ਹੈ ਉਹਦੇ ਨਾਲ ਉਹਨਾਂ ਦੀ ਜਿਹੜੀ ਵੀ ਜਾਣਕਾਰੀ ਉਹ ਗੁਪਤ ਰੱਖੀ ਜਾਵੇਗੀ, ਉਹਨਾਂ ਨੂੰ ਕੋਈ ਵੀ ਮਤਲਬ ਉਹਨਾਂ ਦਾ ਨਾਂ ਨਹੀਂ ਅੱਗੇ ਆਏਗਾ।
ਤੇ ਬਸ ਬਾਕੀ
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਇੰਦਰਦੀਪ ਸਿੰਘ ਮਿੰਕੂ ਜੀ।
ਤੇ ਕੀ ਅਹੁਦਾ ਤੁਹਾਨੂੰ
ਮੇਰੇ ਕੋਲੇ ਈਸਟ ਦਾ ਮੈਨੂੰ ਕੋਆਰਡੀਨੇਟਰ ਲਾਇਆ ਹੋਇਆ, ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਉਹਦਾ ਮੈਨੂੰ ਕੋਆਰਡੀਨੇਟਰ ਲਾਇਆ ਹੋਇਆ ਜੀ।
ਤੇ ਅੱਜ ਜਿਹੜਾ ਤੁਹਾਡਾ ਕੀ ਮੋਟਿਵ ਹੈ ਜੀ ਜਿਹੜਾ?
ਦੇਖੋ ਜੀ, ਇਹ ਜਿਹੜਾ ਨਸ਼ਿਆਂ ਵਿਰੁੱਧ ਜਿਹੜੀ ਇਹ ਲਹਿਰ ਚੱਲੀ ਹੈ, ਉਹਦੇ ਬਿਹਾਫ ਦੇ ਵਿੱਚ ਅੱਜ ਅਸੀਂ ਜਸਪ੍ਰੀਤ ਕੌਰ ਜੀ ਦੇ ਜਿਹੜਾ ਵਾਰਡ ਨੰਬਰ 15, ਉਹਦੇ ਵਿੱਚ ਅਸੀਂ ਵਾਰਡ ਵਾਈਜ਼ ਮੀਟਿੰਗਾਂ, ਵਾਰਡ ਡਿਫੈਂਸ ਕਮੇਟੀ ਬਣਾ ਰਹੇ ਹਾਂ 21 ਮੈਂਬਰੀ। ਉਹਦੇ ਰਿਗਾਰਡਿੰਗ ਅੱਜ ਸਾਰਾ ਪੁਲਿਸ ਪ੍ਰਸ਼ਾਸਨ, ਸੁਪਰੀਡੈਂਟ ਸਾਹਿਬ, ਸਾਡੇ ਇੰਸਪੈਕਟਰ ਸਾਹਿਬ ਤੇ ਜਿਹੜੇ ਇੱਥੇ ਲੋਕ ਘਰੋਂ ਨਿਕਲ ਕੇ ਆਏ ਨੇ, ਸਾਨੂੰ ਪੂਰਾ ਹੁੰਗਾਰਾ ਮਿਲ ਰਿਹਾ ਜੀ ਇਹਦੇ ਵਿੱਚ।
ਤੇ ਹੋਰ ਤੁਸੀਂ ਹੁਣ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਿਉਂਕਿ ਤੁਹਾਨੂੰ ਕੋਆਰਡੀਨੇਟਰ ਲਾਇਆ ਹੋਇਆ ਸਰਕਾਰ ਨੇ, ਤਾਂ ਕੀ ਆਵਾਮ ਨੂੰ ਕੀ ਸੁਨੇਹਾ ਦੇਵੋਗੇ?
ਮੈਂ ਸਾਰਿਆਂ ਨੂੰ ਇਹੀ, ਦੇਖੋ ਜੀ, ਜਿਹੜੀ ਆਮ ਪਬਲਿਕ ਹੈ ਉਹਨੂੰ ਘਰੋਂ ਨਿਕਲਣਾ ਪੈਣਾ, ਉਹਨੂੰ ਪ੍ਰਸ਼ਾਸਨ ਦਾ ਸਾਥ ਦੇਣਾ ਪੈਣਾ, ਸਾਡਾ ਸਾਥ ਦੇਣਾ ਪੈਣਾ, ਸਾਡੇ ਐਮਐਲਏ ਸਾਹਿਬ ਦਾ ਸਾਥ ਦਿਓ। ਸਾਨੂੰ ਦੱਸੋ ਕਿੱਥੇ ਨਸ਼ਾ ਵਿਕ ਰਿਹਾ ਹੈ। ਟੋਲ ਨੰਬਰ ਫ੍ਰੀ ਨੇ, ਕੋਈ ਕਿਸੇ ਦਾ ਨਾਮ ਨਹੀਂ ਆਊਗਾ। ਪੂਰੀ ਹੈਲਪ ਚਾਹੀਦੀ ਸਾਨੂੰ।
ਟੋਲ ਨੰਬਰ ਜਿਹੜਾ ਫ੍ਰੀ ਕੀਤਾ, ਉਹਦਾ ਨੰਬਰ ਦੱਸ ਸਕਦੇ ਹੋ ਥੋੜਾ ਜਿਹਾ?
ਦੇਖੋ ਜੀ, ਜਿਹੜਾ ਟੋਲ ਨੰਬਰ ਹੈ 9779100200, ਬਹੁਤ ਈਜ਼ੀ ਨੰਬਰ ਹੈ, 9779100200। ਇਸ ਨੰਬਰ ਤੇ ਤੁਸੀਂ, ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਊਗੀ। ਸਾਨੂੰ ਤੁਸੀਂ ਜਾਣਕਾਰੀ ਦਿਓ ਕਿੱਥੇ ਚਿੱਟਾ ਵਿਕ ਰਿਹਾ, ਕਿੱਥੇ ਜੋ ਸਮਾਨ ਵਿਕ ਰਿਹਾ, ਸਾਨੂੰ ਦੱਸੋ।
ਠੇਕੇਦਾਰ ਸੁਰਜੀਤ ਸਿੰਘ ਜੀ, ਤੁਸੀਂ ਕਾਫੀ ਲੰਬੇ ਸਮੇਂ ਤੋਂ ਜੋ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋ, ਇਹ ਜਿਹੜਾ ਉਪਰਾਲਾ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਜੀ ਨੇ ਚੱਕਿਆ ਬੀੜਾ, ਉਹ ਕਿੱਦਾਂ ਦੇਖਦੇ ਹੋ ਤੁਸੀਂ ਇਹਨੂੰ?
ਸਾਡੇ ਐਮਐਲਏ ਸਰਦਾਰ ਦਲਜੀਤ ਸਿੰਘ ਅਤੇ ਮੇਅਰ ਇੰਦਰਜੀਤ ਕੌਰ ਇੰਦੀ ਦੇ ਇੰਦੂ ਜੀ ਤੇ ਅਜੇ ਵਾਰਡ ਨੰਬਰ 15 ਜਸਪ੍ਰੀਤ ਕੌਰ ਜੀ, ਇਹਨਾਂ ਦੇ ਅਨੁਸਾਰ ਤੱਕ ਜਾਣੀ ਕਿ ਸਾਰਿਆਂ ਦੇ ਆਪਣੇ ਘਰ ਘਰ ਪਹੁੰਚਾਉਂਦੇ ਆ ਗੱਲ ਕਿ ਨਸ਼ਾ ਕਰਨਾ ਬਹੁਤ ਮਾੜੀ ਗੱਲ ਹੈ ਜੀ, ਘਰ ਦੇ ਘਰ ਤਬਾਹ ਹੋ ਜਾਂਦੇ ਆ ਜੀ।
ਤੇ ਹੁਣ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਸਾਰੀ ਆਵਾਮ ਨੂੰ, ਪੰਜਾਬ ਦੀ ਨੂੰ?
ਸਾਰੇ ਆਵਾਮ ਨੂੰ ਇਹੀ ਕਹਿੰਦੇ ਆ ਜੀ, ਜਿਹਨੂੰ ਵੀ ਕੋਈ ਦੀਂਹਦਾ ਨਸ਼ੇ ਵਾਲਾ ਦੀਂਹਦਾ ਆ, ਉਹਨਾਂ ਨੂੰ ਜਾਣੀ ਕਿ ਫੜ ਕੇ ਪੁਲਿਸ ਦੇ ਹਵਾਲੇ ਕਰਨਾ ਚਾਹੀਦਾ ਤਾਂ ਕਿ ਅੱਗੇ ਤੋਂ ਐਸੇ ਕੋਈ ਕੰਮ ਨਾ ਕਰ ਸਕੇ।
ਤੇ ਤੁਹਾਡੇ ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਰੋਜ਼ ਕਿਤੇ ਨਾ ਕਿਤੇ ਪਾਰਕਾਂ ਦੇ ਉਦਘਾਟਨ ਜਾਂ ਹੋਰ ਇਹੋ ਜਿਹੇ ਉਦਘਾਟਨ ਹੁੰਦੇ ਆ, ਕੀ ਪਾਰਕਾਂ ਦਾ ਲਾਭ ਜਿਹੜਾ ਆ ਜਨਤਾ ਨੂੰ ਪੂਰੀ ਤਰੀਕੇ ਨਾਲ ਮਿਲ ਰਿਹਾ ਜੀ ਇਸ ਟਾਈਮ?
ਇਹ ਤਾਂ ਤੁਸੀਂ ਦੇਖ ਲਓ ਜੀ, ਇਹ ਤਾਂ ਪਹਿਲੇ ਮਹੀਨੇ ਤੋਂ ਲੱਗ ਗਏ ਸੀ ਕੰਮ ਕਰਨ ਵਾਸਤੇ, ਜਾਣੀ ਕਿ ਇਹ ਨਹੀਂ ਜਿਹੜੇ ਬਾਕੀ ਸਰਕਾਰਾਂ ਸੀ ਉਹ ਤਾਂ ਅਖੀਰਲੇ 6 ਮਹੀਨੇ 'ਚ ਕਰਦੀਆਂ ਸੀਗੀਆਂ। ਜਿਹੜੇ ਹੁਣ ਵਾਲੀ ਭਗਵੰਤ ਮਾਨ ਦੀ ਸਰਕਾਰ ਆ ਜੀ, ਇਹ ਤਾਂ ਪਹਿਲੇ ਮਹੀਨਿਆਂ 'ਚੋਂ ਲੱਗ ਗਈ, 2-3 ਮਹੀਨੇ 'ਚੋਂ ਕੰਮ ਸ਼ੁਰੂ ਹੋ ਗਿਆ। ਕੰਮ ਦਾ ਤਾਂ ਇੱਥੇ ਕਈ ਕਰੋੜ ਦਾ, ਜਿੱਦਾਂ ਕਿ ਡੰਪ ਬਣ ਗਿਆ, ਆਮ ਆਦਮੀ ਕਲੀਨਿਕ ਬਣ ਗਏ, ਸਕੂਲ ਬਣ ਗਏ, ਇਸ ਤੋਂ ਪਰੇ ਜਾ ਕੇ ਹੋਰ ਕਈ ਸੌਦਾ, ਸੜਕਾਂ ਗਲੀਆਂ ਪੈਪ ਪੈ ਗਿਆ, ਪਾਣੀ ਪੈ ਗਿਆ, ਜਿੱਥੇ ਨਹੀਂ ਜਾਂਦੇ ਪਾਣੀ ਪੈਪ ਪੈ ਗਿਆ ਜੀ, ਸੀਵਰੇਜ ਪੈ ਗਏ, ਸੜਕ ਅੱਗੇ ਤੋਂ ਅੱਗੇ ਜਾ ਕੇ ਆਉਣ ਵਾਲੇ ਸਮੇਂ 'ਚ ਹੋਰ ਵੀ ਵਧੀਆ ਕੰਮ ਹੋਊਗਾ ਜੀ।
ਤੁਸੀਂ ਇੱਥੇ ਪਹੁੰਚੇ ਹੋ ਕੌਂਸਲਰ ਦਫ਼ਤਰ, ਕੀ ਮੋਟਿਵ ਲੈ ਕੇ ਪਹੁੰਚੇ ਹੋ, ਕੀ ਪਬਲਿਕ ਨੂੰ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਸਾਡਾ ਪਬਲਿਕ ਨੂੰ ਸੁਨੇਹਾ ਇਹੀ ਹੈਗਾ ਕਿ ਆਪਾਂ ਰਲ ਮਿਲ ਕੇ ਇਸ ਚੀਜ਼ ਤੋਂ, ਨਸ਼ੇ ਤੋਂ ਜਿਹੜਾ ਲੋਕਾਂ ਨੂੰ ਦੂਰ ਕਰੀਏ ਤੇ ਜਿੰਨੀ ਵੀ ਇਨਫੋਰਮੇਸ਼ਨ ਪੁਲਿਸ ਨੂੰ ਵੱਧ ਤੋਂ ਵੱਧ ਦਈਏ, ਪਬਲਿਕ ਨੂੰ ਜਾਗਰੂਕ ਕਰੀਏ ਕਿ ਨਸ਼ਿਆਂ ਦੇ ਵਿਰੁੱਧ ਚੱਲੀਏ ਆਪਾਂ। ਤੇ ਬਾਕੀ ਮਾਨ ਸਰਕਾਰ ਦਾ ਵੀ ਬੜਾ ਸਹਿਯੋਗ ਹੈਗਾ ਜੀ, ਜਿਹੜਾ ਇਹਨਾਂ ਦਾ ਆਪਣਾ ਸੇਫ ਪੰਜਾਬ ਦਾ ਚੱਲਿਆ ਹੈ, ਉਹ ਬਹੁਤ ਵਧੀਆ ਚੀਜ਼ ਹੈ ਜੀ। ਸਾਨੂੰ ਵੱਧ ਤੋਂ ਵੱਧ ਇਨਫੋਰਮੇਸ਼ਨ ਮਿਲ ਰਹੀ ਹੈਗੀ ਹੈ ਪਬਲਿਕ ਤੋਂ, ਉਹਦੇ ਅਕੋਰਡਿੰਗ ਅਸੀਂ ਵੱਧ ਤੋਂ ਵੱਧ ਜਿਹੜੇ ਨਸ਼ਾ ਸਮਗਲਰ ਜਾਂ ਤਸਕਰ ਹੈਗੇ ਨੇ, ਉਹਨਾਂ ਨੂੰ ਜੇਲ੍ਹ ਅੰਦਰ ਭੇਜ ਰਹੇ ਹਾਂ।